ਤੇ ਸਭ ਤੋਂ ਪਹਿਲਾਂ ਆਜ ਦੇ ਮਹਾਪਰਵ ਦੀਆਂ ਮਹਾਸ਼ਿਵ ਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ ਭੋਲੇ ਸ਼ੰਕਰ ਆਪ ਸਭ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਵਿਸ਼ਾ ਹੈ ਜਿਹੜਾ ਮੁੱਦਾ ਹੈ ਉਹ ਬਹੁਤ ਹੀ ਗੰਭੀਰ ਹੈ ਸੈਂਟਰਲ ਬੋਰਡ ਆਫ ਸੈਂਡਰੀ এডੂਕੇਸ਼ਨ ਦੇ ਵੱਲੋਂ CBSE ਜੋ ਦੇਸ਼ ਦਾ ਇੱਕ ਪ੍ਰਮੁੱਖ ਬੋਰਡ ਹੈ ਜਿਸ ਦੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ 10ਵੀਂ ਤੇ 12ਵੀਂ ਜਮਾਤ ਦੇ ਇਮਤਿਹਾਨ ਦਿੰਦੇ ਆ ਸਾਰਾ ਕਰਿਕੂਲਮ ਡਿਸਾਈਡ ਹੁੰਦਾ ਉਸ ਦੇ ਵੱਲੋਂ ਕੱਲੋਂ ਇੱਕ ਨਵੀਂ ਕੱਲ ਬੀਤੀ ਕੱਲ ਇੱਕ ਨਵੀਂ ਡਰਾਫਟ ਐਗਜ਼ਾਮੀਨੇਸ਼ਨ ਪਾਲਿਸੀ ਆਪਣੀ ਵੈਬਸਾਈਟ ਤੇ ਪਾਈ ਗਈ ਜਿਸ ਦੇ ਵਿੱਚ ਉਹਨੇ 9 ਤਰੀਕ ਤੱਕ ਸਟੇਕ ਹোলਡਰਸ ਤੋਂ رائے ਮੰਗੀ ਹੈ ਪਰ ਜਿਹੜਾ ਡਰਾਫਟ ਹੈ ਉਹ ਬਹੁਤ ਹੀ ਸੀਰੀਅਸ ਹੈ ਅਤੇ ਇੱਕ ਸੋਚੀ ਸਮਝੀ ਵੈਲ ਪਲੈਂਟ ਕਾਂਸਪੀਰੇਸੀ ਅਗੇਂਸਟ ਪੰਜਾਬ ਪੰਜਾਬੀ ਤੇ ਪੰਜਾਬੀਅਤ ਇਹ ਗੱਲ ਮੈਂ ਬੜੇ ਤੱਥਾਂ ਦੇ ਨਾਲ ਕਹਿ ਰਿਹਾ ਆ ਮੇਰੇ ਹੱਥ ਦੇ ਵਿੱਚ ਉਹ ਪੂਰਾ ਡਰਾਫਟ ਹੈ 11 ਪੰਨਿਆਂ ਦਾ ਡਰਾਫਟ ਹੈ CBSE ਦੀ ਵੈਬਸਾਈਟ ਦੇ ਉੱਤੇ ਇਹ ਅਵੇਲੇਬਲ ਹੈ ਇਸ ਦੇ ਵਿੱਚ ਕੀ ਕਰਨ ਜਾ ਰਹੀ ਹੈ CBSE CBSE ਇਹ ਕਹਿੰਦੀ ਹੈ ਕਿ ਅਸੀਂ ਹੁਣ 10ਵੀਂ ਕਲਾਸ ਦੇ ਐਗਜ਼ਾਮ ਸਾਲ ਚ ਦੋ ਵਾਰ ਹੀ ਲਿਆ ਕਰਾਂਗੇ ਇੱਕ एग्जाम 15 ਫਰਵਰੀ ਤੋਂ ਬਾਅਦ ਸ਼ੁਰੂ ਹੋ ਜਾਣਗੇ ਤੇ ਇੱਕ ਅਸੀਂ ਮਈ ਜੂਨ ਚ ਲਿਆ ਕਰਾਂਗੇ ਬੱਚੇ ਦੀ ਇੱਛਾ ਹੈ ਬੱਚਾ ਪਹਿਲੇ एग्जाम ਚ ਪਾਸ ਹੋ ਜਾਂਦਾ ਤਾਂ ਦੂਜਾ ਨਾ ਦੇ ਪਰ ਦੋਨਾਂ ਦੇ ਵਿੱਚੋਂ ਜਿਹਦੇ ਚ ਬੈਸਟ ਰਿਜ਼ਲਟ ਹੋਊਗਾ ਉਸ ਨੂੰ ਰੱਖ ਸਕਦਾ ਹੈ ਤੇ ਅਗਰ ਬੱਚਾ ਦੋਨਾਂ ਚ ਫੇਲ ਹੁੰਦਾ ਤਾਂ ਉਹਨੂੰ ਦੁਬਾਰਾ ਕਲਾਸ ਉਹ ਕਰਨੀ ਪਊਗੀ ਪਰ ਇਸ ਦੇ ਵਿੱਚ ਇੱਕ ਬੜੀ ਜ਼ਰੂਰਤ ਸੀ ਇਸ ਨੂੰ ਮੈਂ ਕਿਉਂਕਿ ਵਕੀਲ ਵੀ ਆ ਜਦੋਂ ਇਸ ਨੂੰ ਮੈਂ ਡਿਟੇਲ ਚ ਪੜਿਆ ਤਾਂ ਇੱਕ ਬੜਾ ਹੀ ਸ਼ੌਕਿੰਗ ਤੱਥ ਹੈ ਜਿਹੜਾ ਉਹ ਸਾਹਮਣੇ ਆਇਆ ਉਹ ਹੀ ਹੈ ਮੈਗਜ਼ੈਕਟ ਜੇ ਅਗਰ ਤੁਹਾਨੂੰ ਇਸ ਦੇ ਪੇਜ 3 ਤੇ ਆ ਜੀਏ ਇਹ ਕਹਿੰਦਾ ਹਾਈਲਾਈਟਸ ਆਫ ਦਾ ਪ੍ਰੋਪੋਜ਼ਡ ਸਕੀਮ ਕਲਾਸ 10 ਐਂਡ ਕਲਾਸ 12 ਐਗਜ਼ਾਮੀਨੇਸ਼ਨਸ ਵਿਲ ਬਿਗਨ ਔਨ ਦਾ ਫਰਸਟ ਥਿਊਸਡੇ ਆਫਟਰ 15th ਫੈਬਰੂਰੀ ਇਟ ਇਜ਼ ਐਕਸਪੈਕਟਿਡ ਥੈਟ ਇਨ ਕਲਾਸ 10 ਇਨ 2026 ਅਬਾਊਟ 26.60 lakhs 26 lakh bacche and in class 12th about b lakh 20 lakh students will appear in the examination both the examinations will be conducted on the full current syllabus and the textbooks number 4 a hai gambhir except science maths social science hindi english aata hoge main subjects main dobara repeat kar rahe hain except science maths social science hindi english main subjects rest of the subjects are grouped in the following manner okay manner a or regional and a foreign language in one group and second rest of the subjects ik jeda regional language hai te ik foreign language oh ik group ho gaya te baki sare alag group hun jede baki sare hai ਉਹ ਮੋਸਟਲੀ ਵੋਕੇਸ਼ਨਲ ਹੈ ਬੈਂਕਿੰਗ ਐਂਡ ਅਕਾਊਂਟੈਂਸੀ ਹੈਲਥ ਵੈਲਨੈਸ ਬਿਊਟੀ ਵੈਲਨੈਸ ਉਹ ਸਾਰੇ ਜਿਹੜੇ ਆ ਉਹ ਵੋਕੇਸ਼ਨਲ ਨੇ ਭਾਵੇਂ ਹੈ ਕਿ ਹੁਣ ਪੰਜਾਬੀ ਮੇਨ ਸਬਜੈਕਟ ਹੀ ਨਹੀਂ ਹੈ ਮੇਨ ਸਬਜੈਕਟ ਕਿਹੜੇ ਆ ਸਾਇੰਸ ਮੈਥ ਸੋਸ਼ਲ ਸਾਇੰਸ ਇੰਗਲਿਸ਼ ਤੇ ਹਿੰਦੀ ਹੁਣ ਇਹਨਾਂ ਦਾ ਕੀ ਹੋਊਗਾ ਇਹਨਾਂ ਦਾ ਐਗਜ਼ਾਮ ਪ੍ਰੋਪਰ ਹੋਇਆ ਕਰੂਗਾ ਜਿਵੇਂ ਹੁੰਦਾ ਡੇਡ ਸ਼ੀਟ ਆਊਗੀ ਕਿ 18 ਫਰਵਰੀ ਨੂੰ ਮੈਥ ਦਾ ਇਮਤਿਹਾਨ ਹੈ 21 ਫਰਵਰੀ ਨੂੰ ਇੰਗਲਿਸ਼ ਦਾ ਫੋਰ ਏਗਜ਼ਾਮਪਲ ਇਹ ਤਾਂ ਪੂਰਾ ਦਿਨ ਹੋਊਗਾ ਦੋ ਛੁੱਟੀਆਂ ਮਿਲਣਗੀਆਂ ਪਰ ਜਿਹੜਾ ਗਰੁੱਪ ਬਣਾ ਦਿੱਤਾ ਰੀਜਨਲ ਤੇ ਫੋਰਨ ਲੈਂਗੁਏਜ ਦਾ ਉਹਦਾ ਐਗਜ਼ਾਮ ਇੱਕੋ ਦਿਨ ਚ ਹੋ ਜਾਇਆ ਕਰੂਗਾ ਭਾਵੇਂ ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਤਾਂ ਇੱਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦਿਓ ਤੇ ਪੰਜਾਬੀ ਦਾ ਵੀ ਦੇ ਦਿਓ ਮਤਲਬ ਤੁਸੀਂ ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ ਉਸ ਨੂੰ ਖਤਮ ਕਰ ਦਿੱਤਾ ਫੋਰਨ ਲੈਂਗੁਏਜ ਤਾਂ ਸਮਝ ਆਂਦਾ ਹੈ ਜੋਖਲੇ ਜਦੋਂ ਆਪਾਂ ਗੱਲ ਕਰਦੇ 10ਵੀਂ ਦੇ ਇਮਤਿਹਾਨ ਦੀ ਗੱਲ ਹੈ ਇੱਥੇ ਲੈਂਗੁਏਜ ਸਿਰਫ ਲੈਂਗੁਏਜ ਨਹੀਂ ਰਹਿੰਦੀ ਇਸ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸੱਭਿਆਚਾਰ ਤੁਹਾਡੀ ਹਿਸਟਰੀ ਤੁਹਾਡਾ ਕਲਚਰ ਤੁਹਾਡਾ ਕਾਵ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਤੁਹਾਡਾ ਗੁਰਮੁਖ ਇਤਿਹਾਸ ਤੁਹਾਡਾ ਸੱਭਿਆਚਾਰ ਉਹ ਸਭ ਕੁਝ ਕਿੱਥੇ ਗਿਆ ਇਹ ਤੇ ਇਸ ਨੂੰ ਉਹ ਕਰਤਾ ਉਸ ਤੋਂ ਬਾਅਦ ਇਹ ਤਾਂ ਪਹਿਲੀ ਗਲਤੀ ਹੈ ਜਿਹੜੀ ਇਸ ਦੇ ਵਿੱਚ ਸਾਫ਼ ਦੱਸ ਦੇ ਕਿਵੇਂ ਪੰਜਾਬੀ ਦਾ ਤਕਿਵੇਂ ਜੜੀਆਂ ਸਾਡੀਆਂ ਲੈਂਗੁਏਜਸ ਨੇ ਉਸ ਦਾ ਗਲਾ ਘੁੱਟਣ ਦੀ ਕੋਸ਼ਿਸ਼ ਹੈ ਉਸ ਨੂੰ ਮੇਨ ਸਬਜੈਕਟ ਚੋਂ ਖਤਮ ਕਰ ਦਿੱਤਾ ਇਹ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਤੁਸੀਂ ਕਹੋਗੇ ਸ਼ਾਇਦ ਆਪਣੇ ਵੱਲੋਂ ਪੰਜਵਾਂ ਪੁਆਇੰਟ ਉਹਦਾ ਕਹਿੰਦਾ ਐਗਜ਼ਾਮੀਨੇਸ਼ਨ ਆਫ ਸਾਇੰਸ ਮੈਥਸ ਸੋਸ਼ਲ ਸਾਇੰਸ ਹਿੰਦੀ ਐਂਡ ਇੰਗਲਿਸ਼ ਵਿਲ ਬੀ ਕੰਡਕਟਿਡ ਔਨ ਅ ਫਿਕਸਡ ਡੇ ਐਜ਼ ਡਨ ਕਰੰਟਲੀ ਜਿਵੇਂ ਹੁਣ ਹੁੰਦਾ ਆਮ ਤੌਰ ਤੇ ਇਮਤਿਹਾਨ ਹੋਣਗੇ ਐਗਜ਼ਾਮੀਨੇਸ਼ਨ ਆਫ ਰੀਜIONAL ਐਂਡ ਫੋਰਨ ਲੈਂਗੁਏਜ ਵਿਲ ਬੀ ਡਨ ਇਨ ਵਨ ਗੋ ਔਨ ਅ ਸਿੰਗਲ ਡੇ ਕੋਈ ਪਰਵਾਹੀ ਨਹੀਂ ਇੱਕੋ ਦਿਨ ਚ ਦੋਨੋਂ ਖਤਮ ਦਿਸ ਇਜ਼ ਇਟਸ ਵਰਡਿੰਗ ਆ ਕਰਨਾ ਚਾਹੁੰਦੀ ਹੈ ਸੀਬੀਐਸਸੀ ਆ ਕਰਨਾ ਚਾਹੁੰਦੀ ਹੈ ਭਾਜਪਾ ਪੰਜਾਬ ਦਾ ਪੰਜਾਬੀ ਦਾ ਸੱਭਿਆਚਾਰ ਸਾਡਾ ਕਲਚਰ ਸਾਡੀ ਹਿਸਟਰੀ ਸਾਡਾ ਇਤਿਹਾਸ ਤੇ ਦੁੱਖ ਇਸ ਗੱਲ ਦਾ ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਉਸ ਤੋਂ ਬਾਅਦ ਹਰ ਰੋਜ਼ ਅਜਬੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੁੰਦੇ ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਹੈ ਉਸ ਤੋਂ ਬਾਅਦ ਅੱਗੇ ਸੁਣੋ ਜੀ ਨੈਕਸਟ ਆਤਾ ਕਰਤਾ ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ ਫਿਰ ਇਹ ਨਹੀਂ ਰੀਜਨਲ ਐਂਡ ਫੋਰਨ ਲੈਂਗੁਏਜਸ ਦੀ ਗਰੁੱਪਿੰਗ ਦਿੱਤੀ ਹੈ ਜਿਹੜਾ ਕੱਲ ਓਰੀਜਨਲ ਨੋਟੀਫਿਕੇਸ਼ਨ ਆਇਆ ਸੀ ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰਤੀ ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜ ਲਿਖਣੀ ਆ ਯਾਦ ਰਹਿ ਗਈਆਂ ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਵਿੱਚ ਥਾਈ ਜਰਮਨ ਜਪਨੀਜ਼ ਫ੍ਰੈਂਚ ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਸੀ ਸ਼ੇਮ ਔਨ them ਇਹੀ ਨਹੀਂ ਤੁਸੀਂ ਅੱਗੇ ਇਹ ਤਾਂ ਜਦੋਂ ਅੱਜ ਬੈਡ ਵੀਟ ਕਿੰਨਾ ਵੀਡੀਓ ਪਾਈ ਤੁਹਾਡੇ ਸਭ ਦਾ ਸਾਰੇ ਮੀਡੀਆ ਨੇ ਸਾਥ ਦਿੱਤਾ ਹੋਰ ਬਹੁਤ ਸਾਰੇ ਕਨਸਰਨ ਸਿਟੀਜ਼ਨਸ ਕਿਉਂਕਿ ਪੰਜਾਬੀ ਉਹ ਭਾਸ਼ਾ ਹੈ ਪੰਜਾਬੀ ਪੰਜਾਬ ਤੋਂ ਬੋਲੀ ਜਾਂਦੀ ਹੈ ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਰਾਜਸਥਾਨ ਉੱਤਰ ਪ੍ਰਦੇਸ਼ ਦਿੱਲੀ ਮੁੰਬਈ ਕੋਲਕਾਟਾ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਨੀਆਂ ਦੇ ਪੰਜਾਬੀ ਬੋਲੀ ਜਾਂਦੀ ਹੈ ਐਨੀ ਇੰਪੋਰਟੈਂਟ ਭਾਸ਼ਾ ਨੂੰ ਜਿਹਦਾ ਕਲਚਰ ਇੰਨਾ ਮਹਾਨ ਹੋਵੇ ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ ਉਸ ਨੂੰ ਲਿਖਣਾ ਭੁੱਲ ਜਾਂਦੇ ਨੇ ਇਹ ਗੱਲ ਮੈਂ ਨਹੀਂ ਪਤਾ ਕੌਣ ਕਹਿ ਰਹੇ ਉਸ ਤੋਂ ਬਾਅਦ ਹੀ ਨਹੀਂ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆ ਸਾਡੀਆਂ ਹੈਂ ਬਾਤ ਚ ਪਤਾ ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ ਰਸ਼ੀਅਨ ਲਿਖਣਾ ਭੁੱਲ ਗਏ ਸੀ ਨੇਪਾਲੀ ਉਹ ਪਾ ਦਿੱਤਾ ਥੈਨ ਬੀਜਪੀ ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ ਇਹ ਕਹਿੰਦੇ ਆ ਮੈਂ ਪੜ੍ਹ ਕੇ ਸੁਣਾਉਂਦਾ ਹਾਂ ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ ਸ਼ੇਮ ਔਨ ਥੈਮ ਬੀਜਪੀ ਪੰਜਾਬ ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਯਾਰ ਕੀ ਬਾਸ਼ਾ ਜੇ ਉਹ ਪੰਜਾਬ ਜਿਸ ਦੇਸ਼ ਦੇ ਲਈ ਇੰਨਾ ਕੁਝ ਕੀਤਾ ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਉਡਾ ਦਿੱਤਾ ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਿਹਾ ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ ਸਾਡੇ ਕਲਰਕਾਂ ਦੇ ਕੋਲ ਥਾਈ ਜਰਮਨ ਰਸ਼ੀਅਨ ਇਹ ਸਾਰੀ ਭਾਸ਼ਾਵਾਂ ਵਿੱਚ ਲਿਖਣ ਦਾ ਫੁਰਸਤ ਸੀ ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ ਇਟਸ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਲਵਾੜ ਤੇ ਉਸ ਤੋਂ ਬਾਅਦ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਨ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ ਮੈਨਰੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਇਟਸ ਕਲੈਰିକਲ ਮਿਸਟੇਕ ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ ਕਦੀ ਸਾਡੇ ਆੜਤੀਆਂ ਪ੍ਰਤੀ ਹਰ ਪੱਖੋਂ ਪੰਜਾਬ ਦਾ ਗੱਲ ਹ ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜਾਂ 'ਚ ਹੀ ਤੇਜਾਬ ਪਾ ਦਿਓ ਲੈ ਖਤਮ ਕਰੀਏ ਗੱਲ ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਕਦੀ ਆਰਤੀਆਂ ਨਾਲ ਲੈਂਦੇ ਕਦੀ ਅਸੀਂ ਫਸਲਾਂ ਚ ਮੰਡੀ ਮੰਡੀਆਂ ਚ ਫਸਲ ਨਹੀਂ ਚੱਕਦੇ ਕਦੀ ਆਰਡੀਐਸ ਰੋਕ ਦਿੰਦੇ ਆ ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ ਕਦੀ ਡਿਸਪੈਂਸਰੀਆਂ ਦਾ ਪੈਸਾ ਹੁਣ ਕਹਿੰਦੇ ਖਤਮ ਕਰਦੇ ਆ ਕੰਮ ਕਰਦੇ ਆ ਪੰਜਾਬ ਦੀ ਜੜਾਂ 'ਚ ਹੀ ਤਜਾਬ ਪਾ ਦਿੰਦੇ ਆ ਪੰਜਾਬੀ ਨੂੰ ਖਤਮ ਕਰ ਦੋ ਇਹ ਇਹ ਸਾਜ਼ਿਸ਼ ਹੈ ਬੀਜੇਪੀ ਦੀ ਪਰ ਇਹ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ ਜਿੱਥੇ ਮੇਰੇ ਵੱਲੋਂ ਇੱਕ ਖੱਤ ਯੂਨੀਅਨ ਮਿਨਿਸਟਰ ਧਰਮਿੰਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇੱਕ ਕਲੈਰੀਕਲ ਸਾਨੂੰ ਪਤਾ ਚਰਨਾ ਜਿਹੜਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਇਟਸ ਨਾਟ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ ਚਾਹੇ ਕੈਨੇਡਾ ਬੈਠਾ ਚਾਹੇ ਆਸਟ੍ਰੇਲੀਆ ਬੈਠਾ ਪੰਜਾਬੀ ਪੂਰੀ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ ਕੱਲੇ ਪੰਜਾਬ 'ਚ ਨਹੀਂ ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਬਾਰੇ ਰਿਸਪੌਂਸੀਬਲ ਹੈ ਤੇ ਦੂਜੀ ਗੱਲ ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ ਕੋਈ ਵੀ ਐਦਾਂ ਦਾ ਸਕੂਲ ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚ ਏਮਪਾਵਰਮੈਂਟ ਲੈ ਕੇ ਕਿ ਪੰਜਾਬੀ ਮੇਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾ ਪੰਜਾਬੀ ਮੇਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ ਉਹ ਡਿਗਰੀ ਜਿਹੜੀ ਆ ਉਹ ਜਿਹੜਾ ਸਰਟੀਫਿਕੇਟਰ ਨੂੰ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ ਹੈ ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਰਾਂਗੇ ਆਫੀਸ਼ੀਅਲ ਨੋਟੀਫਿਕੇਸ਼ਨ ਹੈ ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਪੰਜਾਬ ਸਰਕਾਰੇ ਨੋਟੀਫਿਕੇਸ਼ਨ ਕੱਢ ਰਹੀ ਹੈ ਪੰਜਾਬ ਅਤੇ ਹੋਰ ਪੇਸ਼ਾਵਾਂ ਨੂੰ ਸਿੱਖਿਆ ਦੇ ਪੰਜਾਬ ਬੈਕ ਡੋਜ਼ਰ 8 ਦੇ ਸੈਕਸ਼ਨ 3 ਸਮੇਤ ਸਾਰੇ ਉਪਬੰਧਾਂ ਉੱਤੇ ਇਸ ਸਮੇਂ-ਸਮੇਂ ਤੇ ਕੀਤੀਆਂ ਸੋਧਾਂ ਨੂੰ ਰੋਸ਼ਨੀ ਵਿੱਚ ਸਿੱਖਿਆ ਵਿਭਾਗ ਦੇ ਸਮੂਹ ਅਧਿਕਾਰੀਆਂ ਨੂੰ ਹੇਠ ਅਨੁਸਾਰ ਹਦਾਇਤ ਕੀਤੀ ਜਾਂਦੀ ਹੈ ਕਿਸੇ ਵੀ ਵਿਦਿਆਰਥੀ ਨੂੰ 10ਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾ ਪਾਸ ਪਾਸ ਕੋਸ਼ਿਸ਼ ਨਾ ਕੀਤਾ ਜਾਵੇ ਨੰਬਰ 2 ਪੰਜਾਬ ਰਾਜ ਵਿੱਚ ਕਿਸੇ ਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜਾਇਆ ਜਾਵੇ ਜਿਹੜਾ CBSE ਆਪਣਾ ਡਰਾਫਟ ਲੈ ਕੇ ਆਈ ਹੈ ਜਿਹੜੇ ਕਹਿੰਦੇ ਪੰਜ ਪੇਪਰਾਂ ਦੇ ਤਾਂ ਸਹੀ ਪੂਰੇ ਪੇਪਰ ਹੋਣ ਗਿਆ ਇਹਨਾਂ ਆਮ ਮੰਗ ਹੁੰਦੇ ਪਰ ਇੱਕ ਫੋਰਨ ਲੈਂਗੁਏਜ ਨਾਲ ਕੋਈ ਰੀਜਨਲ ਲੈਂਗੁਏਜ ਤੁਹਾਡੀ ਇੱਛਾ ਹੈ ਉਹ ਪੜ ਲਿਆ ਕਰੋ ਤੁਸੀਂ ਉਹਦਾ ਤੁਸੀਂ ਇੱਕ ਦਿਨ ਉਹ ਬਿਲਕੁਲ ਵੀ ਆਰ ਨਲਿੰਗ ਵੀ ਆਰ ਨਲਨ ਫਾਈਡ ਹੁੰਦਾ ਇਸ ਨੋਟੀਫਿਕੇਸ਼ਨ ਦੇ ਨਾਲ ਪੰਜਾਬੀ ਹੈਜ਼ ਟੂ ਬੀ ਦਾ ਮੇਨ ਸਬਜੈਕਟ ਉਸ ਤੋਂ ਬਾਅਦ ਅੱਗੇ ਲਿਖਿਆ ਜਾਂਦਾ ਇਹਨਾਂ ਦਾ ਇਤਨੂ ਲੰਗੜਾ ਕਰਨ ਵਾਲੇ ਸਕੂਲਾਂ ਵਿਰੁੱਧ ਪੰਜਾਬੀ ਅਤੇ ਹੋਰ ਪਛਾਵਾਂ ਸਿੱਖਿਆ ਤੇ ਪੰਜਾਬ ਐਕਟ 2008 ਵਿੱਚ ਇਸ ਸਮੇਂ ਨੂੰ ਕੀਤੀਆਂ ਗਈਆਂ ਸੋਧਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਇਹ ਐਕਟ 2008 ਬਣਿਆ ਸੀ ਜਿਹਦੇ ਵਿੱਚ ਕੋਈ ਅਗਰ ਪੰਜਾਬੀ ਨਹੀਂ ਪੜ੍ਹਾਉਂਦਾ ਕੋਈ ਸਕੂਲ ਤਾਂ 25000 ਰੁਪਏ ਜੁਰਮਾਨੇ ਦੀ ਪ੍ਰੋਵੀਜ਼ਨ ਸੀਗਾ 2021 ਦੇ ਵਿੱਚ ਇਸ ਨੂੰ ਐਮੈਂਡ ਕਰਕੇ 50000 ਕਰ ਦਿੱਤਾ ਗਿਆ ਸੀ ਪਰ ਕਦੀ ਕਿਸੇ ਸਕੂਲ ਤੇ ਜੁਰਮਾਨਾ ਨਹੀਂ ਹੋਇਆ ਸੀ ਇਹ ਆਮ ਆਦੀ ਪਾਰਟੀ ਦੀ ਸਰਕਾਰ ਦੇ ਟੈਨਿਓਰ ਦੇ ਵਿੱਚ ਤੇ ਜਦੋਂ-ਜਦੋਂ ਵੀ ਅੱਜ ਵੀ ਮੈਂ ਆਪ ਜੀ ਦੇ ਰਹੀਂ ਕਹਿੰਨਾ ਮੇਰੇ ਕਦੀ ਵੀ ਜਦੋਂ ਵੀ ਧਿਆਨ ਚ ਆਇਆ ਕਿ ਪੰਜਾਬੀ ਕਿਸੇ ਸਕੂਲ ਨੇ ਪੜ੍ਹਾਉਣ ਤੋਂ ਮਨਾ ਕੀਤੀ ਹੋਵੇ ਤਾਂ ਉਸ ਦੇ ਉੱਤੇ ਅਸੀਂ ਸਖਤ ਕਾਰਵਾਈ ਕੀਤੀ ਹੈ ਆਮਨ ਲੈ ਕੇ ਆਇਆ 2023 ਦੇ ਵਿੱਚ ਮੋਹਾਲੀ ਦੇ ਇੱਕ ਨਾਮੀ ਸਕੂਲ ਐਮਏਟੀ ਇੰਟਰਨੈਸ਼ਨਲ ਸਕੂਲ ਮੋਹਾਲੀ ਸਾਨੂੰ ਪਤਾ ਲੱਗਿਆ ਸੀ ਕਿ ਉਹ ਪੰਜਾਬੀ ਨਹੀਂ ਪੜ੍ਹਾ ਰਿਹਾ ਅਸੀਂ ਉਸ ਨੂੰ ਨੋਟਿਸ ਕੱਢਿਆ ਉਸ ਨੂੰ ਜਰਮਾਨਾ ਲਾਇਆ ਇਸ ਸੈਕਟੇਟ 50000 ਰੁਪਿਆ ਆਓ 50000 ਰੁਪਏ ਦੀ ਰਸੀਦ ਤੇ ਵੀ ਟੂ ਐਕਸ਼ਨ ਅੱਜ ਇਸ ਸਕੂਲ ਦੇ ਵਿੱਚ ਪੰਜਾਬੀ ਪੜਾਈ ਜਾ ਰਹੀ ਹੈ ਐਦਾਂ ਹੀ ਜਲੰਧਰ ਦਾ ਇੱਕ ਨਾਮੀ ਸਕੂਲ ਉਹ ਪੰਜਾਬੀ ਨਹੀਂ ਪੜਾ ਰਿਹਾ ਸੀ ਉਸ ਦੇ ਖਿਲਾਫ ਐਕਸ਼ਨ ਲਿਆ ਗਿਆ 2024 ਚ ਤੇ ਇੱਕ ਹੋਰ ਜਲੰਧਰ ਦੇ ਵਿੱਚ ਇੱਕ ਸਕੂਲ ਸੀ ਆਰਮੀ ਪਬਲਿਕ ਸਕੂਲ ਜਿਸ ਨੂੰ ਆਰਮੀ ਰਨ ਕਰਦੀ ਹੈ ਤੇ ਆਰਮੀ ਦਾ ਲੋਜਿਕ ਸੀ ਕਿ ਸਾਡੇ ਜਿਹੜੇ ਇੱਥੇ ਬੱਚੇ ਪੜ੍ਹਦੇ ਆ ਇਹ ਉਹਨਾਂ ਦੇ ਬੱਚੇ ਪੜਦੇ ਆ ਜੋ ਵੱਖ-ਵੱਖ ਸਟੇਟਸ ਤੋਂ ਟਰਾਂਸਫਰ ਹੋ ਕੇ ਆਉਂਦੇ ਆ ਇਸ ਕਰਕੇ ਸਾਨੂੰ ਪੰਜਾਬੀ ਪੜਾਣੀ ਲਾਜ਼ਮੀ ਨਹੀਂ ਕੋਈ ਸਾਊਥ ਇੰਡੀਆ ਤੋਂ ਆਇਆ ਕੋਈ ਈਸਟ ਇੰਡੀਆ ਤੋਂ ਆਇਆ ਵੀ ਅਸੀਂ ਪੰਜਾਬੀ ਅਸੀਂ ਉਹਨਾਂ ਨੂੰ ਕਿਹਾ ਠੀਕ ਹੈ ਥੋੜਾ ਕੋਈ ਅਫੀਸਰ ਹੋ ਸਕਦਾ ਉਸ ਦਾ ਬੱਚਾ ਆਵੇ 9ਵੀਂ ਜਮਾਤ ਚਾਵੇ ਫੋਰ ਏਗਜ਼ਾਮਪਲ ਵੈਸਟ ਬੰਗਾਲ ਤੋਂ ਆਇਆ ਹੋਵੇ ਅਫੀਸਰ ਉਹ ਦਾ ਟਰਾਂਸਫਰ ਹੋ ਗਿਆ ਉਹਨ ਆਪਣੇ ਬੱਚੇ ਪੰਜਾਬ ਪੜਾਣੇ ਆ ਤਾਂ ਉਸ ਨੂੰ 9ਵੀਂ ਦੇ ਵਿੱਚ ਨਵੀਂ ਦੀ ਪੰਜਾਬੀ ਦੀ ਬਜਾਏ ਅਸੀਂ ਬੇਸਿਕ ਪੰਜਾਬੀ ਪੜ੍ਹਾਵਾਂਗੇ ਪਰ ਬਿਨਾ ਪੰਜਾਬੀ ਪੜ੍ਹਾਏ ਪੰਜਾਬ ਦੇ ਵਿੱਚ ਕੋਈ ਵੀ ਇੱਕ ਸਕੂਲ ਨਹੀਂ ਚੱਲੂਗਾ ਆ ਜੋ ਜਿੰਨੇ ਵੀ ਆਰਮੀ ਦੇ ਸਕੂਲ ਹੈ ਉਸ ਦੇ ਵਿੱਚ ਵੀ ਜਿਹੜੀ ਪੰਜਾਬੀ ਅਸੀਂ ਲਾਜ਼ਮੀ ਕਰਾਈ ਹੈ ਆ ਵੀ ਮੈਂ ਤੁਹਾਨੂੰ ਕਿਸੇ ਨੇ ਵੀ ਚਾਹੀਦਾ ਹੋਗਾ ਇਹ ਸਾਡੇ ਕੋਲ ਤਾਂ ਇਹ ਜੋ ਕੱਲ ਤੋਂ ਵਾਪਰਿਆ ਤੇ ਮੈਂ ਮੀਡੀਆ ਦਾ ਵੀ ਸੱਪ ਸਭ ਦਾ ਧੰਨਵਾਦ ਕਰਦਾ ਕਿਉਂਕਿ ਇਹ ਗੱਲ ਇਹ ਆਪਣੇ ਵੀ ਹੋਂਦ ਦੀ ਗੱਲ ਹੈ ਇਹ ਪੰਜਾਬੀ ਦੀ ਹੋਂਦ ਦੀ ਗੱਲ ਹੈ ਤੁਸੀਂ ਸਭ ਨੇ ਵੀ ਆਵਾਜ਼ ਚੱਕੀ ਹੈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਜਿਹੜਾ ਬੜਾ ਦਿਲ ਦੁਖਦਾ ਹੈ ਬੜੀ ਇਸ ਗੱਲ ਤੋਂ ਜਦੋਂ ਉਹ ਇਹਨਾਂ ਨੂੰ ਜਿਹੜਾ ਬੀਜੇਪੀ ਦੀ ਭਾਸ਼ਾ ਹੈ ਕਲੈਰੀਕਲ ਮਿਸਟੇਕ ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ ਜਰਮਨ ਫ੍ਰੈਂਚ ਚਾਈਨੀਜ਼ ਜਪਾਨੀ ਥਾਈ ਉਤੋਪਾ ਸ਼ਾਮਾ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ ਇਹੀ ਅੱਜ ਦਾ ਵਿਸ਼ਾ ਸੀ ਜੀ ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਦੇ ਨਾਲ ਲਾਗੂ ਕਰਾਂਗੇ ਸੀਬੀਐਸਸੀ ਵਿਲ ਨਾਟ ਬੀ ਅਲਾਉਡ ਸੀਬੀਐਸਸੀ ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ ਜਾਨੀ ਇਟ ਹੈਸ ਟੂ ਬੀ ਹਾਂ ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ ਜੀ ਸੱਤਕੇ ਸਿੱਖੇ ਬਹੁਤ ਖੁਸ਼ੀ ਦੀ ਗੱਲ ਹੈ ਪਰ ਜਿਹੜੇ ਉਹ ਜਿੱਥੇ ਪੰਜ ਸਬਜੈਕਟ ਕਹਿੰਦੇ ਨੇ ਨਹੀਂ ਉਥੇ ਪੰਜਾਬੀ ਹੈਸ ਟੂ ਬੀ ਦਾ ਮੇਨ ਸਬਜੈਕਟ ਪੰਜਾਬੀ ਦਾ ਪੇਪਰ ਜਿਵੇਂ ਹੁਣ ਹੋ ਰਿਹਾ ਉਵੇਂ ਹੀ ਹੋਊਗਾ ਏ ਅਸੀਂ ਲਾਜ਼ਮੀ ਕਰਾਂਗੇ भरना ਜਿਹੜਾ ਹੈ CBSE has to face section ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ ਉਹ ਨਾਲ ਐਂਡ ਵਾਇਡ ਮਲਿਆ ਜਾਊਗਾ ਇਹ ਪਾਵਰ बिकॉज इट्स अ ਸਟੇਟ ਸਬਜੈਕਟ ਦੀ ਪਾਵਰ ਸਾਡੇ ਕੋਲ ਹੈ ਧੰਨਵਾਦ ਜੀ